ਦੇਖੋ, ਬੜਾ ਸਪਸ਼ਟ ਸਟੈਂਡ ਆ ਵੀ ਕੁਲਵਿੰਦਰ ਕੌਰ ਨੂੰ ਪ੍ਰਵੋਕ ਕੀਤਾ ਤੇ ਪ੍ਰਵੋਕ ਕਿਸੇ ਨੂੰ ਕਰੋ ਤਾਂ ਪ੍ਰਵੋਕ ਕਰਨ ਵਾਲਾ ਕਸੂਰਵਾਰ ਆ। ਠੀਕ ਆ ਵੀ ਥੱਪੜ ਮਾਰਨਾ ਕੋਈ ਸਭਿਅਤਾ ਨਹੀਂ ਹੈ, ਪਰ ਨਾਲ ਨਾਲ ਪ੍ਰਵੋਕ ਕਰਨਾ, ਕਿਸੇ ਦੇ ਮਾਪਿਆਂ ਬਾਰੇ ਗੱਲ ਕਰਨੀ, ਇਹ ਪੰਜਾਬ ਦੀਆਂ ਧੀਆਂ ਦਾ ਵਿਰਾਸਤ ਆ, ਪੰਜਾਬ ਦੀ ਧੀਆਂ ਦਾ ਇਤਿਹਾਸ ਆ। ਉਹ ਆਪਣੀ ਬੇਇੱਜ਼ਤੀ ਬਰਦਾਸ਼ਤ ਕਰ ਸਕਦੀਆਂ, ਆਪਣੀ ਮਾਂ ਬਾਪ ਦੀ ਬੇਇੱਜ਼ਤੀ ਕੋਈ ਧੀ ਪੰਜਾਬ ਦੀ ਬਰਦਾਸ਼ਤ ਨਹੀਂ ਕਰ ਸਕਦੀ। ਸੋ ਕੁਲਵਿੰਦਰ ਕੌਰ ਨੇ ਵੀ ਆਪਣੀ ਉਹ ਵਿਰਾਸਤ ਅਤੇ ਇਤਿਹਾਸ ਨੂੰ ਦੁਹਰਾਇਆ। ਮੈਂ ਸਮਝਦਾ ਕੁਲਵਿੰਦਰ ਕੌਰ ਦੇ ਨਾਲ ਅਸੀਂ ਖੜ੍ਹੇ ਹਾਂ। ਉਹ 'ਤੇ ਕਿਸੇ ਕਿਸਮ ਦਾ ਕੇਸ ਬਣਾਉਣ ਦੀ ਥਾਂ ਪ੍ਰਸ਼ਾਸਨ ਨੂੰ ਉਹ ਹਾਲਾਤਾਂ ਨੂੰ ਦੇਖਣ ਦੀ ਲੋੜ ਆ, ਹਾਲਾਤਾਂ ਦਾ ਵਿਸ਼ਲੇਸ਼ਣ ਕਰਨ ਦੀ ਲੋੜ ਆ। ਜਿਹੜੇ ਲੋਕ, ਸਾਡਾ ਕਾਨੂੰਨ ਵੀ ਇਹ ਕਹਿੰਦਾ ਕਿਸੇ ਨੂੰ ਪ੍ਰਵੋਕ ਕਰਨਾ, ਕਿਸੇ ਦੇ ਮਾਂ ਬਾਪ ਬਾਰੇ ਕਮੈਂਟ ਕਰਨਾ, ਮਤਲਬ ਸਾਡਾ ਕਾਨੂੰਨ ਵੀ ਇਜਾਜ਼ਤ ਨਹੀਂ ਦਿੰਦਾ। ਅਤੇ ਮੈਂ ਸਮਝਦਾ ਕਿ ਕੁਲਵਿੰਦਰ ਕੌਰ 'ਤੇ ਕੇਸ ਦਰਜ ਕਰਨ ਤੋਂ ਪਹਿਲਾਂ ਪ੍ਰਸ਼ਾਸਨ ਨੂੰ ਉਹ ਸਾਰੀਆਂ ਗੱਲਾਂ ਦੀ ਸਮੀਖਿਆ ਕਰਨੀ ਪਏਗੀ। ਅਸੀਂ ਕੁਲਵਿੰਦਰ ਕੌਰ ਦੇ ਹੱਕ 'ਚ ਹਾਂ। ਦੇਖੋ, ਬੜਾ ਸਪਸ਼ਟ ਸਟੈਂਡ ਆ ਵੀ ਕੁਲਵਿੰਦਰ ਕੌਰ ਨੂੰ ਪ੍ਰਵੋਕ ਕੀਤਾ ਤੇ ਪ੍ਰਵੋਕ ਕਿਸੇ ਨੂੰ ਕਰੋ ਤਾਂ ਪ੍ਰਵੋਕ ਕਰਨ ਵਾਲਾ ਕਸੂਰਵਾਰ ਆ। ਠੀਕ ਆ ਵੀ ਥੱਪੜ ਮਾਰਨਾ ਕੋਈ ਸਭਿਅਤਾ ਨਹੀਂ ਹੈ, ਪਰ ਨਾਲ ਨਾਲ ਪ੍ਰਵੋਕ ਕਰਨਾ, ਕਿਸੇ ਦੇ ਮਾਪਿਆਂ ਬਾਰੇ ਗੱਲ ਕਰਨੀ, ਇਹ ਪੰਜਾਬ ਦੀਆਂ ਧੀਆਂ ਦਾ ਵਿਰਾਸਤ ਆ, ਪੰਜਾਬ ਦੀ ਧੀਆਂ ਦਾ ਇਤਿਹਾਸ ਆ। ਉਹ ਆਪਣੀ ਬੇਇੱਜ਼ਤੀ ਬਰਦਾਸ਼ਤ ਕਰ ਸਕਦੀਆਂ, ਆਪਣੀ ਮਾਂ ਬਾਪ ਦੀ ਬੇਇੱਜ਼ਤੀ ਕੋਈ ਧੀ ਪੰਜਾਬ ਦੀ ਬਰਦਾਸ਼ਤ ਨਹੀਂ ਕਰ ਸਕਦੀ। ਸੋ ਕੁਲਵਿੰਦਰ ਕੌਰ ਨੇ ਵੀ ਆਪਣੀ ਉਹ ਵਿਰਾਸਤ ਅਤੇ ਇਤਿਹਾਸ ਨੂੰ ਦੁਹਰਾਇਆ। ਮੈਂ ਸਮਝਦਾ ਕੁਲਵਿੰਦਰ ਕੌਰ ਦੇ ਨਾਲ ਅਸੀਂ ਖੜ੍ਹੇ ਹਾਂ। ਉਹ 'ਤੇ ਕਿਸੇ ਕਿਸਮ ਦਾ ਕੇਸ ਬਣਾਉਣ ਦੀ ਥਾਂ ਪ੍ਰਸ਼ਾਸਨ ਨੂੰ ਉਹ ਹਾਲਾਤਾਂ ਨੂੰ ਦੇਖਣ ਦੀ ਲੋੜ ਆ, ਹਾਲਾਤਾਂ ਦਾ ਵਿਸ਼ਲੇਸ਼ਣ ਕਰਨ ਦੀ ਲੋੜ ਆ। ਜਿਹੜੇ ਲੋਕ, ਸਾਡਾ ਕਾਨੂੰਨ ਵੀ ਇਹ ਕਹਿੰਦਾ ਕਿਸੇ ਨੂੰ ਪ੍ਰਵੋਕ ਕਰਨਾ, ਕਿਸੇ ਦੇ ਮਾਂ ਬਾਪ ਬਾਰੇ ਕਮੈਂਟ ਕਰਨਾ, ਮਤਲਬ ਸਾਡਾ ਕਾਨੂੰਨ ਵੀ ਇਜਾਜ਼ਤ ਨਹੀਂ ਦਿੰਦਾ। ਅਤੇ ਮੈਂ ਸਮਝਦਾ ਕਿ ਕੁਲਵਿੰਦਰ ਕੌਰ 'ਤੇ ਕੇਸ ਦਰਜ ਕਰਨ ਤੋਂ ਪਹਿਲਾਂ ਪ੍ਰਸ਼ਾਸਨ ਨੂੰ ਉਹ ਸਾਰੀਆਂ ਗੱਲਾਂ ਦੀ ਸਮੀਖਿਆ ਕਰਨੀ ਪਏਗੀ। ਅਸੀਂ ਕੁਲਵਿੰਦਰ ਕੌਰ ਦੇ ਹੱਕ 'ਚ ਹਾਂ।